ਇਹ ਵਰਿੰਦਰ ਕੁਮਾਰ, ਇਹ ਮੇਰੇ ਰਿਸ਼ਤੇਦਾਰ ਰਿਸ਼ਤੇਦਾਰ ਆ। ਹੈਂ, ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਲੈ ਗਿਆ ਵਾ, ਠੀਕ ਆ। ਉਹਨਾਂ ਕੋਲ ਕੰਮ ਸਿੱਖਦੀ ਸੀ ਤੇ ਉਹ ਗੱਲਬਾਤ ਉਹਨਾਂ ਦੀ ਹੈਗੀ ਸੀ ਕੋਈ ਆਪੋ ਚ ਮੁੰਡੇ ਦੀ ਨਾਲ, ਤੇ ਥੋੜਾ ਜਿਹਾ ਇਹਨਾਂ ਦਾ ਕੋਈ ਚੱਕਰ ਚੁੱਕਰ ਮੇਰੇ ਤੇ ਹੈ ਸੀ, ਚੱਲਦਾ ਸੀ ਜਾਂ ਨਹੀਂ ਚੱਲਦਾ। ਫਿਰ ਅਸੀਂ ਐਸਐਸਪੀ ਦੇ ਕੋਲ ਬਿਆਨ ਦਵਾਏ ਸੀ ਉਹ ਜਨਾਨੀ ਕੋਲ, ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਹੈ ਖੁਦ। ਤੇ ਫਿਰ ਅੱਜ ਉਹਨਾਂ ਨੇ ਧਮਕੀ ਧਮਕੀ ਦਿੱਤੀ ਇਹਨੂੰ ਮਾਰਨ ਮੂਰਨ ਦੀ, ਤੇ ਰਾਹ ਦਵਾਈ ਦਵੂਈ ਲੈਣ ਆਏ ਘਰੋਂ, ਤੇ ਆਣ ਕੇ ਸਾਨੂੰ ਮਤਲਬ ਕਿ ਉਹ ਉੱਥੇ ਜ਼ਬਰਦਸਤੀ ਨੂੰ ਕੋਲ ਲੈ ਗਏ। ਐਪਲੀਕੇਸ਼ਨ ਦਿੱਤੀ ਹੈ ਥਾਣੇ, ਦਰਖਾਸਤ ਦਿੱਤੀ ਹੈ, ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ, ਹੁਣ ਵੇਖਦੇ ਹਾਂ ਕੀ ਕਰਦੇ ਆ। ਤੇ ਮੁੰਡੇ ਦਾ ਨੰਬਰ ਹੈਗਾ ਕੋਈ ਇਹਨਾਂ ਦਾ ਦੌੜੀ, ਹੁਣ ਬਸ ਬੰਦ ਆ ਰਿਹਾ। ਇਨਸਾਫ ਮੁੰਡੇ ਨੂੰ ਮਿਲੇ ਇਹਨੂੰ, ਜੋ ਵੀ ਇਹਦੀ ਕਾਰਵਾਈ ਜੇ ਹੁੰਦੀ ਆ, ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ, ਇਨਸਾਫ ਕੀਤਾ ਜਾਏ ਇਹਨਾਂ ਦਾ।
ਮੇਰਾ ਨਾਮ ਵਰਿੰਦਰ ਕੁਮਾਰ ਲਹਿਰਦਾਨ ਤੋਂ। ਸਰ, ਮੈਂ ਦਵਾਈ ਲੈਣ ਆਇਆ ਜੀ ਆਪਣੀ ਘਰ ਦੀ ਨਾਲ। ਸਰ, ਉੱਥੇ ਇਹ ਮੁ- ਮੁੰਡਾ ਆਇਆ ਜੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ, ਉਹ ਧਮਕੀ ਦਿੰਦਾ ਜੀ ਮੈਨੂੰ ਵੀ, ਤੈਨੂੰ ਵੀ ਤੇ ਮੇਰੇ ਘਰ ਦੀ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਸੀ। ਮੰਗ ਕਰਦੇ ਵੀ ਹੁਣ ਇਨਸਾਫ ਮਿਲੇ, ਸਾਡਾ ਬੱਚਾ ਹੈ, ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ, ਮੇਰੇ ਨਾਲ ਧੱਕਾ ਕਰਦਾ।
ਮਸੂਲ ਹੋਈ ਹੈ ਸਾਨੂੰ ਦੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਲ- ਹੈਗਾ ਸੀਗਾ ਟੈਟੂ ਦਾ ਅ, ਇੱਕ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ। ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ, ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਆ ਉਹਦੇ ਨਾਲ, ਤੇ ਇਸ ਬੰਚ 'ਚ ਅਸੀਂ ਉਹਨੂੰ ਪੜਤਾਲ ਕਰ ਰਹੇ ਹਾਂ।